ਇਹੋ ਜਿਹੇ ਲੋਕ ਜਦੋਂ ਦੁਨੀਆ ਤੋਂ ਜਾਂਦੇ ਆ, ਦੁੱਖ ਤਾਂ ਆਬਵੀਅਸਲੀ ਹੁੰਦਾ ਹੀ ਹੈ। ਸ਼ਬਦਾਂ 'ਚ ਉਹ ਬਿਆਨ ਹੋ ਹੀ ਨਹੀਂ ਸਕਦੇ, ਕਿਉਂਕਿ ਜਿਹੜੇ ਸ਼ਬਦ ਉਹ ਲਿਖ ਗਏ, ਉਹ ਸ਼ਬਦ ਨਾਰਮਲ ਇਨਸਾਨ ਸੋਚ ਵੀ ਨਹੀਂ ਸਕਦਾ। ਗੱਲਾਂ ਨੂੰ ਕਹਿਣ ਦਾ ਤਰੀਕਾ ਸੀਗਾ, ਉਹ ਆਮ ਇਨਸਾਨ ਉਹ ਸ਼ੈਲੀ ਨਹੀਂ ਲਿਖ ਸਕਦਾ, ਸੋਚ ਵੀ ਨਹੀਂ ਸਕਦਾ। ਬੇਸ਼ੱਕ ਜੀ, ਪਾਤਰ ਸਾਹਿਬ ਉਹ ਸ਼ਖਸ ਸੀਗੇ ਜਿਨ੍ਹਾਂ ਨੇ ਪੰਜਾਬੀ ਸਾਹਿਤ ਨੂੰ ਇੱਕ ਨਵਾਂ ਆਯਾਮ ਦਿੱਤਾ, ਨਵੀਂ ਉਚਾਈ ਦਿੱਤੀ, ਇੱਕ ਨਵਾਂ ਮਾਇਨਾ ਦਿੱਤਾ। ਤੇ ਇਹੋ ਜਿਹੇ ਲੋਕ ਜਦੋਂ ਦੁਨੀਆ ਤੋਂ ਜਾਂਦੇ ਆ, ਦੁੱਖ ਤਾਂ ਆਬਵੀਅਸਲੀ ਹੁੰਦਾ ਹੀ ਹੈ। ਸਾਡੇ ਪਿਤਾ ਦੀ ਏਜ ਦੇ ਸੀਗੇ, ਪਿਤਾ ਦੇ ਨਾਲ ਉਹਨਾਂ ਦਾ ਬਹੁਤ ਕੰਮ ਕੀਤਾ ਮੇਰੇ ਫਾਦਰ ਸਾਹਿਬ ਨਾਲ, ਔਰ ਮੇਰਾ ਵੀ ਸੁਭਾਗ ਰਿਹਾ ਕਿ ਮੈਂ ਵੀ ਉਹਨਾਂ ਦੀ ਲਿਖੀ ਇੱਕ ਰਚਨਾ ਰਿਕਾਰਡ ਕੀਤੀ, ਜੋਰਾ 10 ਨੰਬਰੀਆ ਫਿਲਮ ਫਰਸਟ ਪਾਰਟ ਜਦੋਂ ਆਇਆ ਸੀ, ਤੇ ਉਹਨਾਂ ਦੀ ਲਿਖੀ ਇੱਕ ਗਜ਼ਲ ਸੀਗੀ ਜੋ ਮੈਂ ਉਸ 'ਚ, ਜਿਹਨੂੰ ਮੈਂ ਕੰਪੋਜ਼ ਕੀਤਾ ਸੀ, ਮਿਊਜ਼ਿਕ ਦਿੱਤਾ ਸੀ, ਸ਼ਾਜ਼ੀਆ ਮਨਜ਼ੂਰ ਨੇ ਗਾਇਆ ਸੀ ਉਹਨੂੰ। ਤੇ ਜਿੰਨੇ ਸ਼ਬਦ ਕਹੀਏ ਓਨੇ ਥੋੜੇ ਆ ਜੀ, ਮਤਲਬ ਕੋਈ ਹੈ ਹੀ ਨਹੀਂ, ਐਡਜੈਕਟਿਵਸ ਹੀ ਨਹੀਂ ਬਣੇ ਇਹਨਾਂ ਦੇ ਲਈ।
ਕਹਿੰਦੇ ਕਿ ਉਹਨਾਂ ਦਾ ਕੱਦ ਭਾਵੇਂ ਛੋਟਾ ਸੀ, ਕਿਰਦਾਰ ਇੰਨਾ ਵੱਡਾ ਸੀ ਕਿ ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਸ਼ਬਦਾਂ 'ਚ ਉਹ ਬਿਆਨ ਹੋ ਹੀ ਨਹੀਂ ਸਕਦੇ, ਕਿਉਂਕਿ ਜਿਹੜੇ ਸ਼ਬਦ ਉਹ ਲਿਖ ਗਏ, ਉਹ ਸ਼ਬਦ ਨਾਰਮਲ ਇਨਸਾਨ ਸੋਚ ਵੀ ਨਹੀਂ ਸਕਦਾ। ਜੋ ਉਹਨਾਂ ਦਾ ਸ਼ੈਲੀ ਸੀਗੀ, ਜੋ ਉਹਨਾਂ ਦਾ ਗੱਲਾਂ ਨੂੰ ਕਹਿਣ ਦਾ ਤਰੀਕਾ ਸੀਗਾ, ਉਹ ਆਮ ਇਨਸਾਨ ਉਹ ਸ਼ੈਲੀ ਨਹੀਂ ਲਿਖ ਸਕਦਾ, ਸੋਚ ਵੀ ਨਹੀਂ ਸਕਦਾ।
ਤੁਸੀਂ ਉਹਨਾਂ ਦੀ ਕਵਿਤਾ ਗਾਈ, ਇੱਕ ਖੁਸ਼ਕਿਸਮਤ ਸਮਝਦੇ ਹੋ ਆਪਣੇ ਆਪ ਨੂੰ?
ਬਿਲਕੁਲ ਜੀ, ਬਿਲਕੁਲ। ਇਸ ਤੋਂ ਵੱਧ ਖੁਸ਼ਕਿਸਮਤ ਕੌਣ ਹੋਏਗਾ ਜੇ ਮੈਂ ਉਹਨਾਂ ਦੀ ਲਿਖੀ ਰਚਨਾ ਨੂੰ ਮਿਊਜ਼ਿਕ ਦਿੱਤਾ, ਕੰਪੋਜ਼ ਕੀਤਾ, ਗਾਇਆ ਸ਼ਾਜ਼ੀਆ ਮਨਜ਼ੂਰ ਨੇ ਸੀ। ਤੇ ਮੇਰੇ ਧੰਨਭਾਗ ਨੇ ਮੈਨੂੰ ਇਦਾਂ ਦਾ ਮੌਕਾ ਮਿਲਿਆ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਲਈ।
ਪੰਜਾਬ ਦੇ ਮਹਾਨ ਸ਼ਾਇਰ ਡਾਕਟਰ ਸੁਰਜੀਤ ਪਾਤਰ ਜੀ ਨੂੰ ਅੱਜ ਅਸੀਂ ਸ਼ਰਧਾਂਜਲੀ ਭੇਟ ਕਰਨ ਆਏ ਹਾਂ। ਉਹ ਮਹਾਨ ਸ਼ਾਇਰ ਸੀ, ਪੂਰੇ ਦੁਨੀਆ ਦੇ ਪੰਜਾਬੀ ਦੇ ਸ਼ਾਇਰ। ਤੇ ਮੈਂ ਕੋਸ਼ਿਸ਼ ਕਰਨੀ ਹੈ ਵੀ ਸ਼ੇਰ ਰਾਹੀਂ ਇੱਕ ਮਹਾਨ ਸ਼ਾਇਰ ਨੂੰ ਸ਼ਰਧਾਂਜਲੀ ਭੇਟ ਕਰਾਂ। ਮਾਂ ਬੋਲੀ ਦਾ ਚਮੁਖੀਆ ਦੀਵਾ, ਮਾਂ ਬੋਲੀ ਦਾ ਚਮੁਖੀਆ ਦੀਵਾ, ਲਟ ਲਟ ਬਲਦਾ ਬੁੱਝ ਗਿਆ। ਤਲਵੰਡੀ ਵਰਗੇ ਉਡੀਕਣ ਪਾਤਰ, ਦੱਸ ਤੂੰ ਕਿੱਥੇ ਰੁੱਝ ਗਿਆ। ਤਲਵੰਡੀ ਵਰਗੇ ਉਡੀਕਣ ਪਾਤਰ, ਦੱਸ ਤੂੰ ਕਿੱਥੇ ਰੁੱਝ ਗਿਆ। ਮਿੱਤਰਾਂ ਦਾ ਉਹ ਮੀਤ ਤੁਰ ਗਿਆ, ਸਦਾ ਵਾਸਤੇ ਸੁਰਜੀਤ ਤੁਰ ਗਿਆ। ਮਿੱਤਰਾਂ ਦਾ ਉਹ ਮੀਤ ਤੁਰ ਗਿਆ, ਸਦਾ ਵਾਸਤੇ ਸੁਰਜੀਤ ਤੁਰ ਗਿਆ। ਮਾਂ ਬੋਲੀ ਦਾ ਲਾਡਲਾ ਪਾਤਰ ਲੋਹੜੇ ਦੀ ਕਰ ਪ੍ਰੀਤ ਤੁਰ ਗਿਆ। ਮਾਂ ਬੋਲੀ ਦਾ ਲਾਡਲਾ ਪਾਤਰ ਲੋਹੜੇ ਦੀ ਕਰ ਪ੍ਰੀਤ ਤੁਰ ਗਿਆ। ਆਹ ਸ਼ੇਰ ਦੇਖਣਾ। ਨਿਮਰਤਾ ਸਾਦਗੀ ਹਲੀਮੀ ਦੀ ਮੂੰਹ ਬੋਲਦੀ ਤਸਵੀਰ ਸੀ ਪਾਤਰ। ਨਿਮਰਤਾ ਸਾਦਗੀ ਹਲੀਮੀ ਦੀ ਮੂੰਹ ਬੋਲਦੀ ਤਸਵੀਰ ਸੀ ਪਾਤਰ। ਕਾਵਿ ਉਡਾਰੀ ਜਦੋਂ ਸੀ ਭਰਦਾ, ਕਰਦਾ ਤਲਵੰਡੀ ਅਖੀਰ ਸੀ ਪਾਤਰ, ਕਰਦਾ ਅਮਰੀਕ ਅਖੀਰ ਸੀ ਪਾਤਰ। ਮੈਂ ਸਿਰ ਝੁਕਾਉਣਾ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਸ਼ਰਧਾ ਤੇ ਸਤਿਕਾਰ ਵਿੱਚ। ਅਮਰੀਕ ਸਿੰਘ ਤਲਵੰਡੀ।